ਚੀਜ਼ਾਂ ਕਲੈਕਟ ਕਰਨ ਦਾ।
ਜੀ ਜੀ ਜੀ
ਪਰ ਇਹ ਇੱਕ ਫੋਰਡ ਉੱਦਾਂ ਆਪਣੇ ਫੋਰਡ ਜ਼ਿਆਦਾ ਮਸ਼ਹੂਰ ਕਰਕੇ ਨਾ ਇੰਡੀਆ 'ਚ, ਇਹ ਛੋਟਾ ਇਹ ਫੋਰਡ ਪਹਿਲੇ ਜਿਹੜੇ ਫੋਰਡ ਇਹ ਉਹ ਆ।
ਪਹਿਲੇ ਸਟਾਰਟਿੰਗ ਦੇ ਫੋਰਡ ਆ ਉਹ ਆ।
ਪਹਿਲਾਂ, ਪਰ ਉੱਦਾਂ ਫੋਰਡ ਹੋਰ ਵੀ ਬਹੁਤ ਹੈਗੇ ਆ ਫੋਰਡ ਲਿਆਂਦੇ ਛੱਤੀ ਸੌ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ ਸਿੱਖ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਰੱਬ ਫਿਰ ਦਿੰਦਾ ਵੀ ਉਹਨਾਂ ਨੂੰ ਹੈ ਜਿਹੜਾ ਲੋਕਾਂ ਦੀ ਸੇਵਾ ਕਰਦਾ ਹੈ, ਇਨਸਾਨੀਅਤ ਦੀ ਖਿਦਮਤ ਕਰਦਾ ਹੈ। ਤੇ ਸਿੱਖਾਂ ਦੀ ਕਾਮਯਾਬੀ ਦਾ ਰਾਜ਼ ਅਮਰੀਕਾ ਦੇ ਅੰਦਰ ਸਿੱਖ ਬਾਦਸ਼ਾਹ ਨੇ, ਸਿੰਘ is king. ਅਸੀਂ ਬੜਾ ਪ੍ਰਾਊਡਲੀ ਕਹਿ ਸਕਨੇ ਹਾਂ ਕਿ ਇੰਨੀ ਜ਼ਿਆਦਾ ਖੇਤੀ ਅਮਰੀਕਾ ਦੇ ਅੰਦਰ ਕਰਨਾ, ਇੰਨੀ ਜ਼ਿਆਦਾ ਫਾਰਮ ਹਾਊਸ ਬਣਾਉਣਾ, ਇੰਨੀ ਤਰੱਕੀ ਕਰਨਾ, ਉਹ ਕਿਹੜੇ ਸਿੱਖ ਸਰਦਾਰ ਨੇ, ਕਿੰਨੇ ਕੁ ਅਮੀਰ ਨੇ, ਇਸੇ ਮੁਤਲਕ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਸਾਰੇ ਦਰਸ਼ਕਾਂ ਨੂੰ ਮੇਰੇ ਬੰਨਿਓ, ਜਾਣੀ ਕਿ ਮਿੰਟੂ ਬਰਾੜ ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵਾਰ ਹੋਰ ਤੁਹਾਨੂੰ ਇੱਕ ਹੋਰ ਸਫ਼ਰ ਤੇ ਲੈ ਕੇ ਚੱਲਦੇ ਹਾਂ, ਕਾਮਯਾਬੀ ਦਾ ਸਫ਼ਰ, ਚੜ੍ਹਦੀ ਕਲਾ ਦਾ ਸਫ਼ਰ ਤੇ ਜ਼ਿੰਦਗੀ ਨੂੰ ਜਿਉਣ ਦਾ ਤੇ ਮਾਣਨ ਦਾ ਸਫ਼ਰ ਤੇ ਨਾਲ ਨਾਲ ਮਿਹਨਤ ਤੇ ਇਮਾਨਦਾਰੀ ਨਾਲ ਅੱਗੇ ਵਧਣ ਦਾ ਸਫ਼ਰ। ਮੇਰੇ ਨਾਲ ਅੱਜ ਅ, ਮੌਜੂਦ ਨੇ ਸਰਦਾਰ ਸਤਨਾਮ ਸਿੰਘ ਜੀ ਤੇ ਸਰਦਾਰ ਸੁਖਦੇਵ ਸਿੰਘ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ।
ਸੰਧੂ ਪਰਿਵਾਰ, ਜਿਨ੍ਹਾਂ ਨੂੰ ਜੇ ਅਮਰੀਕਾ ਦੀ ਜਦੋਂ ਗੱਲ ਛਿੜਦੀ ਆ ਜਾਂ ਜਦੋਂ ਕੈਲੀਫੋਰਨੀਆ ਦੀ ਗੱਲ ਛਿੜਦੀ ਆ ਜਾਂ ਟ੍ਰੇਸੀ ਦੀ ਗੱਲ ਛਿੜਦੀ ਆ, ਤਾਂ ਸੰਧੂ ਪਰਿਵਾਰ ਦਾ ਜ਼ਿਕਰ ਆਉਣਾ ਲਾਜ਼ਮੀ ਹੋ ਜਾਂਦਾ। ਸੋ ਅੱਜ ਸਾਡਾ ਸਬੱਬ ਬਣਿਆ ਜੀ, ਬਿਜੀ ਸਕੇਜੂਲ ਸੀ ਇਹਨਾਂ ਦਾ ਬਹੁਤ ਜ਼ਿਆਦਾ, ਅਸੀਂ ਥੋੜਾ ਜਿਹਾ ਸਮਾਂ ਇਹਨਾਂ ਤੋਂ ਮੰਗਿਆ। ਤੇ ਖਾਸ ਗੱਲ ਮੈਂ ਜਿਹੜੀ ਨੋਟ ਕੀਤੀ ਆ, ਜਦੋਂ ਬੰਦਾ ਇੱਕ ਮੁਕਾਮ ਤੇ ਪਹੁੰਚ ਜਾਂਦਾ ਉਦੋਂ ਫਿਰ ਉਹ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਾਸੇ ਹਟਣ ਲੱਗ ਜਾਂਦਾ। ਉਹ ਕਹਿੰਦਾ ਨਹੀਂ ਬਹੁਤ ਆ, ਲੋੜ ਨਹੀਂ ਹੈ ਕਿਸੇ ਚੀਜ਼ ਦੀ। ਪਰ ਅਸੀਂ ਇਹਨਾਂ ਨੂੰ ਰਿਕੁਐਸਟ ਬੇਨਤੀ ਕੀਤੀ ਵੀ ਸਾਡੇ ਨੌਜਵਾਨਾਂ ਲਈ ਇਹ ਇੱਕ ਬਹੁਤ ਵੱਡੇ ਹੌਸਲੇ ਦੀ ਗੱਲ ਹੋਊਗੀ ਜੇ ਤੁਹਾਡੇ ਜੀਵਨ ਦਾ ਸਫ਼ਰ ਉਹ ਜਾਣਨਗੇ। ਅਸੀਂ ਇਹਨਾਂ ਦੇ ਜਿਹੜੀ ਇੱਥੇ ਫਾਰਮਿੰਗ ਬਾਰੇ ਵੀ ਦਿਖਾਵਾਂਗੇ, ਪਰ ਫਿਲਹਾਲ ਪਹਿਲਾਂ ਇਹਨਾਂ ਦੇ ਜੀਵਨ ਦੇ ਸਫ਼ਰ ਨੂੰ ਜਾਣਨਾ ਚਾਹੁੰਦੇ ਆ। ਸੋ ਜੀ ਆਇਆਂ ਨੂੰ ਜੀ ਸਾਡੇ ਸ਼ੋਅ 'ਚ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Welcome ਜੀ।
ਸੋ ਸੰਧੂ ਸਾਹਿਬ, ਕਿਹੜੇ ਸੰਨ 'ਚ ਤੁਸੀਂ ਪਹਿਲਾਂ ਪਹੁੰਚੇ ਇੱਥੇ ਕੈਲੀਫੋਰਨੀਆ?
ਅਸੀਂ ਅੱਸੀ ਦੇ ਦਹਾਕੇ 'ਚ ਇੱਥੇ ਪਹੁੰਚੇ, ਸਾਡੀ ਸਾਰੀ ਫੈਮਿਲੀ।
ਜੀ।
ਤੇ ਆ ਕੇ ਤਾਂ ਪਹਿਲਾਂ ਅਸੀਂ ਯੁਵਾ ਸਿਟੀ ਆਏ ਸੀਗੇ।
ਜੀ।
ਪਹਿਲਾਂ ਮੇਰੇ ਮੈਂ ਛੇਆਂ ਭਰਾਵਾਂ ਦਾ ਸਭ ਤੋਂ ਵੱਡਾ ਭਰਾ ਹਾਂ।
ਅੱਛਾ ਜੀ।
ਬਾਕੀ ਭਰਾ ਆ ਗਏ ਸੀਗੇ।
ਹੂੰ ਹੂੰ
ਤੇ ਉਸ ਤੋਂ ਤਿੰਨ ਚਾਰ ਸਾਲ ਜਦ ਮੈਂ ਬਾਅਦ ਆਇਆ ਤੇ ਬਾਅਦ ਦੇ ਵਿੱਚ ਅਸੀਂ ਬੇ ਏਰੀਏ 'ਚ ਮੂਵ ਹੋ ਗਏ ਸੀ।
ਜੀ। ਸੋ ਸਾਰੇ ਇਕੱਠੇ ਆ ਗਏ ਸੀ ਜਾਂ ਅੱਡੋ ਅੱਡ ਬ੍ਰਦਰ?
ਨਹੀਂ, ਸਾਡੇ ਪੇਰੈਂਟਸ ਨਾਲ ਛੋਟੇ ਦੋ ਆ ਗਏ ਸੀਗੇ ਭਰਾ, ਉਦੋਂ ਗਾਂਹ ਇਹ ਦੋ ਹੋਰ ਆ ਗਏ, ਫਿਰ ਲਾਸਟ ਦੋ ਮੈਂ ਵੱਡਾ ਤੇ ਮੇਰੇ ਤੋਂ ਛੋਟਾ, ਉਹ ਸਭ ਤੋਂ ਬਾਅਦ ਦੇ ਵਿੱਚ ਆਏ।
ਹੂੰ ਬੱਤੀ ਕੁ ਵਰ੍ਹੇ ਟੋਟਲ ਜੇ ਕਹੀਏ ਤਾਂ ਤੁਹਾਨੂੰ ਇੱਥੇ ਹੋ ਗਿਆ।
ਹਾਂ, ਜਾਂ ਬੱਤੀ ਪੈਂਤੀ ਕੁ ਸਾਲ ਹੋ ਗਏ ਹੈਗੇ ਆ।
ਹੂੰ ਤੇ ਸ਼ੁਰੂ ਤੋਂ ਹੀ ਖੇਤੀ 'ਚ ਜਾਂ ਫਿਰ ਬਾਅਦ 'ਚ ਆਏ?
ਨਹੀਂ, ਪਹਿਲਾਂ ਤਾਂ ਜਦ ਅਸੀਂ ਇੱਥੇ ਆਏ ਹੀ ਹੈਗੇ ਹਾਂ ਤੇ ਪਹਿਲਾਂ ਤਾਂ ਯੂਬਾ ਸਿਟੀ ਵਿੱਚ ਨਰਸਰੀ ਵਿੱਚ ਕੰਮ ਕਰਦੇ ਸੀਗੇ ਮੇਰੇ ਛੋਟੇ ਬ੍ਰਦਰ।
ਹੂੰ ਹੂੰ
ਉਦੋਂ ਗਾਂਹ ਜਦ ਮੈਂ ਆਇਆ ਫਿਰ ਅਸੀਂ ਬੇ ਏਰੀਆ ਸੈ ਸੈਨੋਜ਼ੇ ਮੂਵ ਹੋ ਗਏ।
ਜੀ।
ਸੈਨੋਜ਼ੇ ਫਿਰ ਅਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ ਸੀਗਾ ਲੈਂਡਸਕੇਪਿੰਗ ਦਾ।
ਹੂੰ ਹੂੰ ਹੂੰ
ਉਹ ਸਾਡਾ ਬੜਾ ਸਫਲ ਰਿਹਾ ਅਤੇ ਉਦੋਂ ਬਾਅਦ ਫਿਰ ਜਦ ਕੁਛ ਪੈਸੇ ਆ ਗਏ ਤਾਂ ਫਿਰ ਅਸੀਂ ਸੋਚਿਆ ਕੁਛ ਕੰਮ ਆਪਣਾ ਹੋਰ ਸ਼ੁਰੂ ਕੀਤਾ ਜਾਵੇ।
ਹੂੰ
ਅਤੇ ਉਦੋਂ ਅਸੀਂ ਤਿੰਨ ਭਰਾ ਅਤੇ ਸਾਡੇ ਪੇਰੈਂਟਸ ਪੰਜ ਜਣੇ ਸੀਗੇ।
ਹੂੰ ਹੂੰ
ਪੰਜਾਂ ਵਿੱਚੋਂ ਚਾਰ ਦੀ ਰਾਏ ਸੀ ਵੀ ਫਾਰਮ ਲਿਆ ਜਾਵੇ, ਤਾਂ ਮੇਰੀ ਰਾਏ ਸੀ ਕੋਈ ਮਕਡਾਨੋ ਸ਼ਕਡਾਨੋ ਲਿਆ ਜਾਵੇ।
ਅੱਛਾ। ਹੂੰ ਹੂੰ
ਪਰ ਵੋਟਾਂ ਉਧਰ ਜ਼ਿਆਦਾ ਸੀਗੀਆਂ, ਇਸ ਕਰਕੇ ਫਾਰਮ ਲੈ ਲਿਆ।
ਜੀ।
ਫੋਰਚੂਨੇਟਲੀ ਇੱਦਾਂ ਹੋਇਆ ਕਿ ਅਸੀਂ ਮਾਰਚ ਵਿੱਚ ਬਦਾਮਾਂ ਦੇ ਖੱਤੇ ਲਏ ਕੋਈ ਸੱਤ ਕੁ ਲੱਖ ਦੇ।
ਹੂੰ ਜੀ।
ਤਿੰਨਾਂ ਮਹੀਨਿਆਂ ਬਾਅਦ ਫਸਲ ਆ ਗਈ ਅਤੇ ਉਸ ਨੇ ਸਾਢੇ ਤਿੰਨ ਲੱਖ ਦਾ ਸਾਨੂੰ ਫਸਲ ਆ ਗਈ।
ਵਾਪਸ ਮੋੜ ਜੀ।
ਅਤੇ ਮੇਰੇ ਫਾਦਰ ਨੇ ਕਿਹਾ, ਦੱਸ ਬਈ ਕਿਹੜਾ ਤੇਰਾ ਐਸਾ ਬਿਜ਼ਨਸ ਹੈ ਜਿਹੜਾ ਤਿੰਨਾਂ ਮਹੀਨਿਆਂ ਵਿੱਚ ਤੈਨੂੰ ਅੱਧੇ ਪੈਸੇ ਦੇ ਦਿੰਦਾ। ਬਸ ਉਦੋਂ ਦੀ ਫਿਰ ਚਲੇ ਚੱਲ ਚਲੇ ਚੱਲ ਫਾਰਮ ਦੇ ਵਿੱਚ ਹੀ ਅੱਜ ਤਾਈਂ ਫਾਰਮ।
ਪਹਿਲਾ ਫਾਰਮ ਕਿੱਡਾ ਕੁ ਲਿਆ ਸੀ?
ਅਸੀਂ ਤਿੰਨ ਸੌ ਖੇਤ ਦਾ ਲਿਆ ਹੈ।
ਤਿੰਨ ਸੌ ਖੇਤ ਸੀ ਉਦੋਂ, ਤੇ ਬਦਾਮ ਲੱਗੇ ਲਗਾਏ ਸੀ ਉਦੋਂ?
ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਉਦੋਂ ਕੁਦਰਤੀ ਫਸਲ ਵੀ ਆਉਣ ਵਾਲੀ ਸੀ ਆ ਕਈ ਵਾਰੀ।
ਨਾ, ਫਸਲ ਆਉਣ ਵਾਲੀ ਸੀਗੀ, ਉਹ ਲੱਗ ਗਏ। ਫਿਰ ਬਾਕੀ ਜਿੱਦਾਂ ਜੱਟਾਂ ਨੂੰ ਆਦਤ ਹੁੰਦੀ ਵੀ ਨਾਲ ਦਾ ਖੱਤਾ ਲੈ ਲਓ, ਉਹ ਨਾਲ ਦਾ ਖੱਤਾ ਲੈਂਦੇ ਲੈਂਦੇ ਬਸ ਅੱਜ ਤਾਈਂ ਟ੍ਰੇਸੀ ਤਾਈਂ ਆ ਗਏ।
<laughs> ਸੋ ਹੁਣ ਜੇ ਅੰਦਾਜ਼ਨ ਕਿੰਨੇ ਕੁ ਖੇਤੀ ਕਰ ਰਹੇ ਹੋ ਤੁਸੀਂ?
ਪੈਂਹਠ ਕੁ ਹਜ਼ਾਰ ਖੱਤਾ ਹੈਗਾ।
ਪੈਂਹਠ ਕੁ ਹਜ਼ਾਰ ਖੱਤੇ ਦੀ ਖੇਤੀ ਕਰ ਰਹੇ ਹੋ।
ਹਾਂ ਹਾਂ।
ਸੋ ਸਾਰੀ ਟ੍ਰੇਸੀ ਚ ਜਾਂ ਕਿਤੇ ਹੋਰ ਅੱਗੇ ਪਿੱਛੇ ਵੀ?
ਨਹੀਂ, ਇਹ ਤਾਂ ਬਹੁਤ ਦੂਰ ਦੂਰ ਤਾਈਂ ਹੈਗੀ ਆ।
ਜੀ ਜੀ।
ਟ੍ਰੇਸੀ ਵਿੱਚ ਤਾਂ ਮਤਲਬ ਸਾਡਾ ਘਰ ਆ ਇੱਥੇ ਆਲੇ ਦੁਆਲੇ। ਟ੍ਰੇਸੀ ਤਾਂ ਇਹਦਾ ਆਲਾ ਦੁਆਲਾ ਤਾਂ ਤਕਰੀਬਨ ਸਾਡਾ ਹੀ ਹੈਗਾ, ਪਰ ਇੱਧਰਲੇ ਸਾਊਥ ਵੱਲ ਨੂੰ ਚਲੇ ਜਾ ਜਾਇਆ ਜਾਵੇ ਦੂਰ ਤਾਈਂ ਬਹੁਤ ਥਾਵਾਂ 'ਤੇ ਖੱਤੇ ਹੈਗੇ ਆ।
ਹੂੰ ਹੂੰ ਫਿਰ ਦੂਰ ਮੈਨੇਜ ਕਰ ਲੈਂਦੇ ਹੋ ਸਾਰੇ ਅੱਡੋ ਅੱਡ ਕੇ?
ਨਹੀਂ, ਹਰੇਕ ਥਾਂ ਸੁਪਰਵਾਈਜ਼ਰ ਰੱਖੇ ਆ, ਉਹ ਸੁਪਰਵਾਈਜ਼ਰ ਰੱਖੇ, ਉਹ ਕਰੀ ਜਾਂਦੇ ਆ।
ਜੀ ਜੀ।
ਮਤਲਬ ਵੀਕ 'ਚ ਇੱਕ ਦੋ ਵਾਰੀ ਗੇੜੇ ਮਾਰੇ ਦੇ, ਉਹਨੂੰ ਪੁੱਛ ਲਈਦਾ ਕਿਹੜਾ ਤੁਹਾਨੂੰ ਕੀ ਚਾਹੀਦਾ ਹੈਗਾ ਆ, ਜੋ ਉਹਨਾਂ ਲੋੜ ਹੁੰਦੀ ਆ, ਜਾਂ ਫੋਨ 'ਤੇ ਗੱਲ ਕਰ ਲਈਦੀ।
ਸਾਰੀ ਬਦਾਮਾਂ ਦੀ ਪੈਦਾਵਾਰ?
ਮਤਲਬ ਮੋਸਟਲੀ ਬਦਾਮਾਂ ਦੀ ਆ, ਪਰ ਇੱਦਾਂ ਆ ਵਾਲਨਟ ਵੀ ਆ, ਚੈਰੀ ਵੀ ਹੈਗੀਆਂ, ਉਹ ਥੋੜ੍ਹੇ ਪੱਧਰ 'ਤੇ ਰੱਖੇ ਆ ਬਾਹਲੇ।
ਮੋਸਟਲੀ ਬਦਾਮਾਂ ਦੀ। ਜੀ ਜੀ
ਮਤਲਬ ਜੈਕ ਆਫ ਆਲ ਟ੍ਰੇਡ ਨਹੀਂ ਹੈਗਾ, ਮਾਸਟਰ ਆਫ ਵਨ ਹੀ ਆ ਕਾਈਂਡ।
ਜੀ। That ਉਹੀ ਵੱਡੀ ਗੱਲ ਹੁੰਦੀ ਹੈ, ਜਦੋਂ ਮਾਸਟਰ ਦਾ ਹੋ ਜਾਂਦੇ ਹੋ ਤਾਂ ਤੁਸੀਂ ਉਹਦੇ 'ਚ ਕਾਫੀ ਖੱਟ ਲੈਂਦੇ ਹੋ।
ਹਾਂ
ਤੇ ਫਿਰ ਇਹਦੀ ਗ੍ਰੇਡਿੰਗ, ਪੈਕਿੰਗ ਕੁਛ ਜਾਂ ਕਰਵਾਉਣੇ ਜਾਂ
ਹਾਂ। ਨਹੀਂ, ਉਹ ਤਾਂ ਨਾ ਨਾ ਨਾ, ਸਾਰਾ ਇਨ ਹਾਊਸ ਹੀ ਆ ਸਾਡੇ, ਮਤਲਬ ਕਿਉਂਕਿ
ਇਨ ਹਾਊਸ?
ਅਸੀਂ ਜਿਹੜੇ ਹੈਗੇ ਆ ਵਰਲਡ ਦੇ ਜਿਹੜੇ ਟੌਪ ਥ੍ਰੀ ਗਰੋਅਰ ਆਫ ਆਲਮੰਡ ਦੇ ਵਿੱਚ ਆ।
ਜੀ।
ਜੇ ਅਸੀਂ ਹੁਣ ਮਤਲਬ ਏਡੀ ਵੱਡੀ ਆ ਤਾਂ ਉਹ ਮਤਲਬ ਅਸੀਂ ਬਾਹਰ ਨਹੀਂ ਆ। ਤੁਹਾਨੂੰ ਆਪਣਾ ਆਪਣੇ ਫ- ਜਿਹੜਾ ਸਾਡਾ ਹੌਲਰ ਸ਼ੈਲਰ ਸਭ ਕੁਝ ਉਹ ਦਿਖਾ ਲਾਂਗੇ।
ਜੀ ਜੀ।
ਉਹਦੇ ਵਿੱਚ ਹੀ ਸਭ ਕੁਝ ਸਾਡੇ ਇੱਥੋਂ ਪ੍ਰੋਡਕਟ ਬਣ ਕੇ ਹੀ ਸਾਰੀ ਦੁਨੀਆ ਨੂੰ ਸਪਲਾਈ ਹੁੰਦਾ।
ਤੁਹਾਡਾ ਬ੍ਰਾਂਡ ਹੈ ਇੱਕ ਆਪਣਾ
ਉਹ ਸਾਡਾ ਬ੍ਰਾਂਡ ਹੈ ਕਰਾਊਨ ਨਟ।
ਕਰਾਊਨ ਨਟਸ।
ਯਾਨੀ ਕਿ ਖੇਤੀ ਤਾਂ ਅਸੀਂ ਕਰਦੇ ਹਾਂ ਸੰਧੂ ਬ੍ਰਦਰਸ ਫਾਰਮ ਦੇ ਨਾਂ ਤੇ,
ਜੀ ਜੀ।
ਪਰ ਜਿਹੜਾ ਹੌਲਰ ਸ਼ੈਲਰ ਆ ਉਹ ਕਰਾਊਨ ਨਟ ਕਾਰਪੋਰੇਸ਼ਨ ਆ। ਉਹਦੇ ਅੰਦਰ ਕਾਫੀ ਆ, ਇੱਕ ਇੱਥੇ ਆ, ਇੱਕ ਹੋਰ ਥਾਂ ਹੈਗੇ ਆ। ਸੋ ਉਹ ਬਾਕੀ ਸਾਰਾ ਫਾਈਨਲ ਪ੍ਰੋਡਕਟ ਉੱਥੋਂ ਅਸੀਂ ਸ਼ਿਪ ਕਰਦੇ ਹੈਗੇ ਆ।
ਪੰਜਾਬ ਤੋਂ ਜੇ ਪਿੰਡ ਦੀ ਗੱਲ ਕਰੀਏ?
ਪੰਜਾਬ ਦਾ ਸਾਡਾ ਪਿੰਡ ਰੁੜਕਾ ਕਲਾਂ, ਜਲੰਧਰ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਹੈਗਾ।
ਜੀ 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 ਜੀ
ਰੁੜਕੇ ਤੋਂ ਅਸੀਂ ਬਿਲੋਂਗ ਕਰਦੇ ਹਾਂ, ਪਰ ਸਾਡੀ ਪਾਕਿਸਤਾਨ ਲਾਇਲਪੁਰ ਦੀ ਜ਼ਮੀਨ ਜਿਹੜੀ ਪਈ ਸੀ ਇੱਧਰ ਆ ਕੇ, ਉਹ ਆਪਣੇ ਮਹਿਤਪੁਰ ਨਕੋਦਰ ਦੇ ਲਾਗੇ ਮਹਿਤਪੁਰ ਹੈਗਾ ਏਰੀਆ, ਅਸੀਂ ਉੱਥੇ ਰਹਿੰਦੇ ਸੀਗੇ ਜਦ ਇੱਥੇ ਆਏ ਅਮਰੀਕਾ, ਪਰ ਉੱਦਾਂ ਸਾਡਾ ਰੁੜਕਾ ਕਲਾਂ ਜਲੰਧਰ
ਜੀ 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 ਜੀ।
ਜਾਂ ਮਹਿਤਪੁਰ ਦੇ ਵਿੱਚ ਹੀ ਆ ਸ਼ਾਹਪੁਰ, ਐਕਚੁਅਲੀ ਪਿੰਡ ਸਾਡਾ ਸ਼ਾਹਪੁਰ ਆ,
ਹੈ।
ਜੀ
ਮਹਿਤਪੁਰ ਸ਼ਾਹਪੁਰ ਕੱਟੇ।
ਪਰ ਅੱਡਾ ਜਿਹੜਾ ਮਹਿਤਪੁਰ ਦਾ ਉਹ ਸ਼ਾਹਪੁਰ 'ਚ ਆ।
ਜੀ ਜੀ। ਸੋ ਰੁੜਕੇ ਕਲਾਂ ਤੋਂ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਯਾਦ ਆ ਗਿਆ ਹੋਣਾ।
ਹਾਂਜੀ।
ਅਸੀਂ ਇੱਕ ਹੋਰ ਸੰਧੂ ਫੈਮਿਲੀ ਆਸਟ੍ਰੇਲੀਆ ਦੇ ਵਿੱਚ, ਜਿਨ੍ਹਾਂ ਦਾ ਤੁਹਾਨੂੰ ਅਸੀਂ ਜਿਹੜਾ ਇੱਕ ਸ਼ੀਪ ਫਾਰਮ ਦਿਖਾਇਆ ਸੀ, ਤਾਂ ਉਹ ਇਸ ਉਸੇ ਪਿੰਡ ਤੋਂ ਬਿਲੋਂਗ ਕਰਦੇ ਆ। ਫਿਰ ਤੁਹਾਡੇ ਪਲੇ- ਪਿੰਡ ਵਾਲਿਆਂ ਨੂੰ ਨਾ ਉਹੀ ਆ ਇੱਕ ਵਰ ਮਿਲਿਆ ਹੋਇਆ ਵੀ ਪ੍ਰਦੇਸ਼ਾਂ 'ਚ ਜਾ ਕੇ ਕਾਮਯਾਬੀ ਦਾ। ਸੋ
ਮੈਂ ਸੁਣਿਆ ਸੀਗਾ ਪਹਿਲਾਂ ਹੈਗਾ, ਜਦ ਅਸੀਂ ਛੋਟੇ ਜਿਹੇ ਹੁੰਦੇ ਸੀਗੇ, ਬਜ਼ੁਰਗ ਦੱਸਦੇ ਹੁੰਦੇ ਸੀਗੇ ਵੀ ਸਾਡੇ ਪਿੰਡ ਤੋਂ ਆਸਟ੍ਰੇਲੀਆ ਬਜ਼ੁਰਗ ਗਏ ਆ ਤੇ ਉਹਨਾਂ ਨੇ ਬੜੇ ਉੱਥੇ ਕਾਮਯਾਬ ਆ।
ਜੀ ਹਾਂ
ਪਤਾ ਨਹੀਂ ਆ, ਮਤਲਬ ਸੁਣਨ ਦੇ ਵਿੱਚ ਆਇਆ ਸੀਗਾ ਹੈਗਾ, ਪਰ ਹੁਣ ਤਾਂ ਬਹੁਤ ਚਿਰ ਇੱਥੇ ਆਏ ਆ, ਕੋ ਉਹਨਾਂ ਬਾਰੇ ਸੁਣਿਆ ਨਹੀਂ।
ਜੀ। ਨਹੀਂ, ਬਹੁਤ ਬਹੁਤ ਕਾਮਯਾਬ ਆ।
ਤੁਸੀਂ ਤੁਸੀਂ ਅੱਜ ਦੱਸਿਆ ਹੈਗਾ ਭਈ ਉੱਥੇ ਵੀ ਸਕਸੈਸਫੁਲ ਹੈ। ਬੜੀ ਖੁਸ਼ੀ ਹੁੰਦੀ ਹੈ ਜੀ ਜਦ ਸਾਡੇ ਆਪਣੇ ਪੰਜਾਬੀ ਭਾਈ ਦੁਨੀਆ ਤੇ ਛਾਏ ਹੋਏ ਆ।
ਹਾਂ, ਬਹੁਤ
ਔਰ
ਆਪਾਂ ਪ- ਪੰਜਾਬੀ ਜਿੰਨੇ ਵੀ ਆਪਾਂ ਇਮੀਗ੍ਰੈਂਟ ਆ ਐਕਚੁਅਲੀ, ਉਹ ਸਾਰੇ ਆਪਾਂ ਸਕਸੈਸਫੁਲ ਹੀ ਆ।
ਬਿਲਕੁਲ ਜੀ, ਮਿਹਨਤੀ ਹਾਂ।
ਆਪਾਂ ਨੂੰ ਮਿਹਨਤੀ ਆ। ਬਾਬਾ ਜੀ ਵੱਲੋਂ ਸਭ ਤੋਂ ਵੱਡੇ ਜਿਹੜਾ ਆਪਾਂ ਨੂੰ ਗਿਫਟ ਆ ਨਾ ਪੰਜਾਬੀਆਂ ਨੂੰ, ਉਹ ਬਾਬਾ ਜੀ ਵੱਲੋਂ ਮਿਲਿਆ ਆ। ਗੁਰੂ ਨਾਨਕ ਦੇਵ ਜੀ ਦੇ ਹਿਸਾਬ ਦੇ ਨਾਲ ਵੰਡ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ।
ਬਿਲਕੁਲ
ਉਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ, ਜੇ ਆਪਾਂ ਕਿਸੇ ਨੂੰ ਡੋਨੇਟ ਕਰਨਾ, ਉਹਦੀ ਪਰਸੈਂਟੇਜ ਕੱਢਣੀ, ਉਹਨਾਂ ਕੈਲਕੂਲੇਸ਼ਨ ਨਾਲ ਵੀ ਆਪਣੇ ਕੋਲ ਆ ਜਾਂਦੀ ਹੈ ਵੀ ਆਪਾਂ ਕੈਲਕੂਲੇਟ, ਜੇ ਆਪਾਂ ਨੂੰ ਕੈਲਕੂਲੇਟ ਕਰਨਾ ਤਾਂ ਆਪਾਂ ਨੂੰ ਪੈਸੇ ਵੀ ਬਣਾਉਣੇ ਪਤਾ ਲੱਗਣਾ ਵੀ ਕਿੱਦਾਂ ਪੈਸੇ ਬਣਾਉਣੇ ਆ।
ਜੀ ਜੀ ਬਿਲਕੁਲ ਜੀ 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 ਜੀ
ਤੇ ਸਭ ਤੋਂ ਵੱਡਾ ਆਪਾਂ ਨੂੰ ਬਾਬਾ ਜੀ ਵੱਲੋਂ ਗਿਫਟ ਆ, ਆਪਣੇ ਗੁਰੂ ਗੁਰੂ ਨਾਨਕ ਦੇਵ ਜੀ ਵੱਲੋਂ।
ਜੀ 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 ਬਿਲ
ਤੇ ਸਭ ਤੋਂ ਅ, ਜਿਹੜੀ ਨੈਕਸਟ ਗੱਲ ਆ, ਪੰਜਾਬੀ ਆਪਾਂ ਹਾਰਡ ਵਰਕਰ ਆ, ਵਰਲਡ ਵਾਈਡ ਤੇ ਆਪਾਂ ਹਾਰਡ ਵਰਕਰ ਆ।
ਹੂੰ ਹੂੰ ਜੀ ਜੀ
ਤੇ ਜਿੰਨੇ ਵੀ ਆਪਾਂ ਇਮੀਗ੍ਰੈਂਟ ਆ, ਐਕਚੁਅਲੀ ਸਕਸੈਸਫੁਲ ਹੀ ਆ। ਪੰ- ਉਹਨਾਂ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਆ ਪੰਜਾਬੀਆਂ ਦੀ ਦੇਣ ਹੈ।
ਜੀ। ਜੀ। ਅਕਸਰ ਗੋਰੇ ਕਹਿ ਦਿੰਦੇ ਆ ਸਾਨੂੰ ਵੀ ਆਸਟ੍ਰੇਲੀਆ 'ਚ, ਸਾਨੂੰ ਤਾਂ ਪੰਦਰਾਂ ਕੁ ਸਾਲ ਪੁਰਾਣੇ ਅਸੀਂ, ਤੇ ਕਹਿਣਗੇ ਵੀ ਤੁਹਾਡੇ ਕੋਲੇ ਇਹ ਜੀ ਕੀ ਚੀਜ਼ ਹੈ ਵੀ ਸਾਡੇ ਕੋਲੋਂ ਛੇਤੀ ਤੁਸੀਂ ਘਰ ਲੈ ਲੈਂਦੇ ਹੋ, ਛੇਤੀ ਵੱਡੀ ਕਾਰ ਲੈ ਲੈਂਦੇ ਹੋ।
ਹਾਂਜੀ।
ਫਿਰ ਉਹਨਾਂ ਨੂੰ ਦੱਸੀਦਾ ਵੀ ਭਾਈ ਮਿਹਨਤ ਤੇ
ਅਸੀਂ ਇੱਦਾਂ ਆ, ਆਸਟ੍ਰੇਲੀਆ ਵਾਲਿਓ ਤੁਸੀਂ ਜਾਣ ਕੇ ਖੁਸ਼ ਹੋਵੋਗੇ, ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਅਮਰੀਕਾ ਵਿੱਚ ਕੈਲੀਫੋਰਨੀਆ ਹੀ ਸਭ ਤੋਂ ਵੱਡੀ ਫਾਰਮਿੰਗ ਸਟੇਟ ਆ ਔਰ ਇਹਦੇ ਵਿੱਚ ਚਾਲੀ ਪਰਸੈਂਟ ਤੋਂ ਜ਼ਿਆਦਾ ਫਾਰਮਿੰਗ ਜਿਹੜੇ ਆ ਤੁਹਾਡੇ ਪੰਜਾਬੀ ਭਰਾ ਕਰ ਰਹੇ ਹੈਗੇ ਆ।
ਅੱਛਾ ਹੂੰ
ਸੋ ਤੁਹਾਨੂੰ ਬੜਾ ਮਾਣ ਹੋਊਗਾ ਇਸ ਗੱਲ 'ਤੇ ਇਹ ਸੁਣ ਕੇ ਕਿ ਕੈਲੀਫੋਰਨੀਆ ਅਸੀਂ ਮਤਲਬ ਆਲਮੋਸਟ ਟੇਕ ਓਵਰ ਹੀ ਕਰ ਲਿਆ ਫਾਰਮਿੰਗ ਜਿਹੜੀ ਹੈਗੀ ਆ ਇਹਦੀ, ਆਪਾਂ ਪੰਜਾਬੀ ਭਰਾ ਹੀ ਕਰ ਰਹੇ ਹੈਗੇ ਆ।
ਜੀ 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 ਨਹੀਂ, ਬਹੁਤ ਵੱਡੀ ਗੱਲ ਆ ਜੀ।
ਹਾਂਜੀ।
ਉਸੇ ਮਾਣ ਸਾਨੂੰ ਇੱਥੋਂ ਤੱਕ ਖਿੱਚ ਕੇ ਲਿਆਇਆ। ਤੇ ਸਾਨੂੰ ਸਭ ਤੋਂ ਵੱਡੀ ਗੱਲ ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦਿਆਂ ਵੀ ਜਿੱਦਾਂ ਇਹਨਾਂ ਨੇ ਕਾਮਯਾਬੀ ਹਾਸਲ ਕਰੀ ਹੈ, ਜਿਹੜੇ ਲੈਵਲ ਤੇ ਪਹੁੰਚੇ ਆ, ਪਰ ਐਡਾ ਕੁ ਸੌਖਾ ਇਹਨਾਂ ਨੂੰ ਮਿਲਣਾ ਵੀ ਬੂਹਾ ਖੜਕਾਉਣ ਤੇ ਬੂਹਾ ਖੁਦ ਖੋਲ ਦਿੰਦੇ ਆ। ਇਹ ਇੱਕ ਮੈਨੂੰ ਬੜੀ ਮਾਣ ਦੀ ਗੱਲ ਮਹਿਸੂਸ ਹੋਈ ਆ ਵੀ ਸਾਡੇ ਭਾਈਚਾਰੇ ਦੇ ਵਿੱਚ ਇੰਨੀਆਂ ਮੁਕਾਮ ਛੋਹਣ ਤੋਂ ਬਾਅਦ ਵੀ ਪੈਰ ਨਹੀਂ ਛੱਡੇ। ਤੁਸੀਂ ਦੇਖੋਗੇ, ਜਾਓ ਕਿਸੇ ਹੋਰ ਸਟੇਟਾਂ 'ਚ, ਕੋਈ ਫਿਲਮੀ ਬਣ ਗਿਆ, ਕੋਈ ਗਾਇਕ ਬਣ ਗਿਆ, ਚਾਰ ਪੈਸੇ ਆ ਗਏ ਤੇ ਦੁਨੀਆ ਨੂੰ ਛੱਡ ਗਿਆ। ਪਰ ਨਹੀਂ, ਅੱਜ ਵੀ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰਨ ਦੇ ਸਿਧਾਂਤ ਤੇ ਕੰਮ ਕਰ ਰਹੇ ਆ। ਅੱਜ ਘਰ ਬੈਠੇ ਆ ਸੰਧੂ ਸਾਹਿਬ ਦੇ। ਬਹੁਤ ਵਧੀਆ ਸੰਧੂ ਸਾਹਿਬ, ਦੇਖੋ ਗੱਲਾਂ ਬਾਤਾਂ ਤਾਂ ਤੁਹਾਡੀਆਂ ਤਾਂ ਅਸੀਂ ਜਾਣਨੀਆਂ ਤੇ ਦਿਖਾਉਣਾ ਵੀ ਆ, ਪਰ ਤੁਹਾਨੂੰ ਇੱਕ ਉਹ ਲੈਣਾ ਮੈਂ ਵਾਅਦਾ ਵੀ ਮੇਰੇ ਤੋਂ, ਸਾਡੇ ਤੋਂ ਸਾਡੀ ਜ਼ਮੀਨ ਨਾ ਪੁੱਛਿਓ, ਕਿਉਂਕਿ ਅਸੀਂ ਅਜੇ ਨਵਾਂ ਆਸਟ੍ਰੇਲੀਆ ਵਸਾਇਆ।
ਨਹੀਂ ਨਹੀਂ ਨਹੀਂ, ਗੱਲ ਇੱਦਾਂ ਆ ਬਈ ਬਈ ਇੱਥੇ ਅਸੀਂ ਬਹੁਤ ਪੁਰਾਣੇ ਆਏ ਹੈਗੇ ਹਾਂ।
ਤੇ
ਜਿਹੜੀ ਆਪਣੇ ਅਮਰੀਕਾ ਵਿੱਚ ਆਉਣ ਦੀ ਕਹਾਣੀ ਆ, ਇਹ ਸੌ ਸਾਲ ਤੋਂ ਪਹਿਲਾਂ ਦੀ ਆ ਔਰ ਸਾਡੀ ਮੇਰੀ ਫੈਮਿਲੀ ਦੇ ਵਿੱਚੋਂ ਹੀ ਬੰਦਾ ਸੌ ਸਾਲ ਤੋਂ ਪਹਿਲਾਂ ਇੱਥੇ ਸੈਟਲ ਹੋਇਆ ਸੀ ਆ ਕੇ।
ਜੀ ਜੀ ਹੂੰ
ਸੋ ਤੁਹਾਡੀ ਜਿਹੜੀ ਆ ਨਵਾਂ ਸਫ਼ਰ ਆ, ਸਾਡਾ ਬਹੁਤ ਪੁਰਾਣਾ ਆ, ਪਰ ਜਿਹੜੀਆਂ ਕਾਮਯਾਬੀਆਂ ਹੈਗੀਆਂ ਕਿ ਨਹੀਂ, ਪੰਜਾਬੀ ਕਿ ਜਿੱਥੇ ਵੀ ਜਾ ਕੇ ਬੈਠਾ ਉਹ ਕਾਮਯਾਬ ਹੋਇਆ ਔਰ ਬਹੁਤ ਵਧੀਆ ਤੌਰ 'ਤੇ ਕਾਮਯਾਬ ਹੋਇਆ। ਤੁਸੀਂ ਇੱਥੇ ਦੀ ਦੇਖੋ ਪਈ ਇਕੋਨਮੀ, ਟਰੱਕਿੰਗ ਬਿਜ਼ਨਸ ਇਹਨਾਂ ਕੋਲ ਚਲੇ ਗਿਆ, ਹੋਰ ਕੋਈ ਬਿਜ਼ਨਸ ਦੇਖ ਲਓ ਇਹਨਾਂ ਕੋਲ ਚਲੇ ਗਿਆ। ਫਾਰਮ ਦਾ ਤਾਂ ਹੈਗਾ ਹੀ ਹੈ, ਫਾਰਮ ਦਾ ਹਰੇਕ ਵੀਕੇ ਸਾਨੂੰ ਪੰਜ ਚਾਰ ਫੋਨ ਜ਼ਰੂਰ ਆਉਂਦੇ ਆ ਵੀ ਜੀ ਕੋਈ ਸੌ ਸੌ ਦੋ ਸੌ ਖੱਤਾ ਜਾਂ ਪੰਜ ਸੌ ਖੱਤੇ ਦਾ ਸਾਨੂੰ ਫਾਰਮ ਦੱਸੋ,
ਹੂੰ ਹੂੰ
ਕਿਉਂਕਿ ਇਹ ਸਾਡੇ ਬਲੱਡ ਵਿੱਚ ਆ, ਜਿਹੜਾ ਕਿ ਅਸੀਂ ਨਾ ਬੜੀ ਸਕਸੈਸਫੁਲੀ ਕਰ ਸਕਦੇ ਹਾਂ ਹੋਰ ਕੰਮਾਂ ਦੀ ਬਜਾਏ।
ਬਿਲਕੁਲ ਹੂੰ
ਸੋ ਇਸ ਕਰਕੇ ਇਹ ਜਿਹੜਾ ਹੈਗਾ ਬਲੱਡ ਵਿੱਚ ਹੋਣ ਕਰਕੇ ਤੁਸੀਂ ਬਹੁਤ ਛੇਤੀ ਸਕਸੈਸਫੁਲ ਹੋ ਜਾਂਦੇ ਆ ਇਸ ਵਿੱਚ।
ਜੀ। ਸੰਧੂ ਸਾਹਿਬ, ਅਕਸਰ ਇਹ ਗੱਲ ਵੀ ਆਉਂਦੀ ਆ, ਅਸੀਂ ਦੇਖਿਆ ਵੀ ਇੱਕ ਜਨਰੇਸ਼ਨ ਇੱਕ ਅੰਪਾਇਰ ਖੜਾ ਕਰਦੀ ਆ, ਬੜੀ ਮੁਸ਼ਕਲ ਨਾਲ ਹੁੰਦਾ।
ਠੀਕ ਆ, ਹਰੇਕ ਦੇ ਸੂਤ ਨਹੀਂ ਆਉਂਦਾ ਕੜਾ ਕਹੀਏ, ਬੜੀ ਮੁਸ਼ਕਲ ਨਾਲ ਅੱਗੇ ਵਧਿਆ ਜਾਂਦਾ। ਤੇ ਉਦੋਂ ਬਾਅਦ ਅਗਲੀ ਜਨਰੇਸ਼ਨ ਕੀ ਹੁੰਦੀ ਆ? ਅਗਲੀ ਜਨਰੇਸ਼ਨ ਕਹਿੰਦੀ ਆ ਵੀ ਤੁਸੀਂ ਅਸੀਂ ਤਾਂ ਇਹ ਕਰਨੀ ਨਹੀਂ ਖੇਤੀ, ਅਸੀਂ ਤਾਂ ਕੋਈ ਵਾਈਟ ਕਾਲਰ ਜੌਬ ਕਰਨੀ ਆ, ਅਸੀਂ ਤਾਂ ਇੰਜੀਨੀਅਰ ਬਣਨਾ, ਅਸੀਂ ਤਾਂ ਡਾਕਟਰ ਬਣਨਾ, ਜਾਂ ਕਿਸੇ ਹੋਰ ਖਿੱਤੇ ਨੂੰ ਚੱਲ ਪੈਂਦੀ ਆ, ਜਾਂ ਉਹਨਾਂ ਦਾ ਉਹਨਾਂ ਨੂੰ ਈਜ਼ੀ ਮਨੀ ਮਿਲਣ ਲੱਗ ਜਾਂਦੀ ਆ। ਅਸੀਂ ਤਾਂ ਤੋੜੇ ਤੱਪੇ ਦੇਖੇ ਹੁੰਦੇ ਆ, ਤਾਂ ਉਹ ਕਿਸੇ ਹੋਰ ਰਾਹ ਤੁਰ ਪੈਂਦੀ ਆ। ਤੁਸੀਂ ਜੇ ਅੱਜ ਕੈਮਰੇ ਅੱਗੇ ਦੱਸੋ, ਤੁਸੀਂ ਤੁਹਾਡਾ ਜਿਹੜਾ ਅਗਲੀ ਜਨਰੇਸ਼ਨ ਆ, ਕੀ ਉਹ ਤੁਹਾਡੀ ਇਸ ਅੰਪਾਇਰ ਨੂੰ ਸਾਂਭਣ ਨੂੰ ਰੈਡੀ ਆ?
ਬਈ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਮੇਰੀ ਜਿਹੜੀ ਆ ਮੇਰੇ ਪਰਿਵਾਰ ਦੀ ਅਗਲੀ ਜਨਰੇਸ਼ਨ ਆ, ਉਹ ਸਾਡੇ ਦੇ ਨਾਲ ਹੀ ਜਾ ਰਹੀ ਆ।
ਜੀ, ਵਾਹ ਜੀ ਵਾਹ।
ਸਾਡੀ ਫੈਮਿਲੀ ਬਹੁਤ ਪੜ੍ਹੀ ਲਿਖੀ ਫੈਮਿਲੀ ਆ।
ਜੀ।
ਪਹਿਲਾਂ ਤਾਂ ਮੈਂ ਆਪਣਾ ਲੜਕਾ ਮੇਰਾ master engineering master in engineering ਆ, ਮੇਰੀ ਨੂੰਹ ਐਮ ਬੀ ਏ ਆ, ਉਹ ਵੀ ਫਾਰਮ 'ਚ ਹੀ ਆ।
ਹੂੰ ਹੂੰ
ਮੇਰਾ ਇੱਕ ਭਤੀਜਾ, ਉਹ ਹਾਰਵਰਡ ਦੇ ਵਿੱਚੋਂ ਉਹਨੇ ਐਮ ਬੀ ਏ ਕੀਤੀ, ਆਕਸਫੋਰਡ ਦੇ ਵਿੱਚੋਂ ਪੀ ਐਚ ਡੀ ਕਰਨ ਗਿਆ। ਉਹਦੇ ਨਾਂ ਜਿਹੜਾ ਸਾਡੀ ਕਰਾਊਨ ਨਟ ਕੰਪਨੀ ਆ, ਉਹ ਚਲਾ ਰਿਹਾ ਹੈਗਾ।
ਹੂੰ
ਬਹੂਆਂ, ਦੂਸਰੇ ਦੀ ਬਹੂ ਆ, ਉਹ ਉਹ ਵੀ ਇਹ ਆਪਣੇ ਫਾਰਮ ਦੇ ਵਿੱਚ ਹੀ ਆ। ਬਹੁਤ ਪੜ੍ਹੀ ਲਿਖੀ ਫੈਮਿਲੀ ਔਰ ਸਾਰੇ ਜਣੇ ਹੀ ਫਾਰਮ ਦੇ ਵਿੱਚ ਹੀ ਕੰਮ ਕਰ ਰਹੇ ਕਰ ਰਹੇ ਆ।
ਹੂੰ
ਔਰ ਮੇਰੀ ਇੱਕ ਭਤੀਜੀ, ਉਹਨਾਂ ਨੇ ਐਮ I T ਦੇ ਵਿੱਚੋਂ ਐਮ ਬੀ ਏ ਕੀਤਾ ਫੁੱਲ ਸਕਾਲਰਸ਼ਿਪ 'ਤੇ, ਤਕਰੀਬਨ ਦੋ ਲੱਖ ਡਾਲਰ ਦਾ ਸਕਾਲਰਸ਼ਿਪ ਗੌਰਮੈਂਟ ਨੇ ਫ੍ਰੀ ਕਰਾਇਆ, ਜੋ ਕਿ ਇੱਕ ਐਮਾਜ਼ੋਨ ਦੇ ਇੱਕ ਸੈਂਟਰ ਦੀ ਉਹ ਹੈੱਡ ਆ।
ਜੀ ਜੀ। ਹੂੰ ਹੂੰ ਹੂੰ
ਸੋ ਸਾਡੇ ਇੰਨੇ ਬੱਚੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਉਹ ਸਾਡੇ ਫਾਰਮ ਦੇ ਜਾਂ ਫਾਰਮ ਨਾਲ ਰਿਲੇਟਡ ਬਿਜ਼ਨਸ ਹੀ ਕਰ ਰਹੇ ਆ।
ਹੂੰ
ਮੇਰੀ ਲੜਕੀ ਆ, ਉਹ ਚਾਰਟਰਡ ਅਕਾਊਂਟੈਂਟ ਆ, ਸੀ ਪੀ ਏ ਇੱਥੇ ਉਹਨੂੰ ਕਹਿੰਦੇ ਹੈਗੇ ਆ।
ਹੂੰ ਜੀ ਜੀ ਜੀ।
ਉਹ ਵੀ ਇੱਥੇ ਅਮਰੀਕਾ ਦੀ ਬਹੁਤ ਵੱਡੀ ਬਾਸਕਟਬਾਲ ਦੀ ਟੀਮ ਆ, ਉਹਦੀ ਫਾਈਨੈਂਸ਼ੀਅਲ ਐਨਾਲਿਸਟ ਹੈਗੀ ਆ। ਪਰ ਮੇਰੀ ਲੜਕੀ ਤੋਂ ਸਿਵਾ ਬਾਕੀ ਸਾਰੇ ਹੀ ਸਾਡੇ ਬੱਚੇ ਫਾਰਮ ਨਾਲ ਰਿਲੇਟਡ ਸਾਰੇ ਇੱਕ ਇੱਕ ਬਿਜ਼ਨਸ ਸਾਂਭ ਰਹੇ ਆ।
ਫਾਰਮਿੰਗ ਚ। ਜੀ ਜੀ। ਨਹੀਂ, ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ, ਨਹੀਂ ਤਾਂ ਅਕਸਰ ਇਹ ਹੋ ਜਾਂਦਾ ਵੀ ਅਗਲੀ ਪੀੜ੍ਹੀ ਤੁਹਾਡਾ ਖੜਿਆ ਕੀਤੇ ਅੰਪਾਇਰ ਨੂੰ ਛੱਡ ਕੇ ਕਿਸੇ ਹੋਰ ਰਾਹ ਪੈ ਜਾਂਦੀ ਆ। ਸੋ ਗੱਲਾਂ ਬਾਤਾਂ ਤੁਹਾਡੇ ਤੋਂ ਸਾਰੀਆਂ ਜਾਣਨੀਆਂ ਵੀ ਆ ਤੇ ਸਾਰਾ ਅਸੀਂ ਫਾਰਮ ਵੀ ਦੇਖਣਾ। ਤੇ ਮੈਨੂੰ ਉਹ ਬਾਹਰ ਖੜਾ ਇੱਕ ਟਰੈਕਟਰ ਨੇ, ਮੈਸੀ ਨੇ ਬਹੁਤ ਪ੍ਰਭਾਵਿਤ ਕੀਤਾ। ਉਹ ਸਿਰਫ ਸਿੰਬਲ ਆ ਜਾਂ ਉਹਦੇ ਨਾਲ ਕੋਈ ਯਾਦ ਜੁੜੀ ਆ?
ਉਹ ਬਹੁਤ ਪੁਰਾਣੇ ਆ ਟਰੈਕਟਰ, ਬਹੁਤ ਜ਼ਿਆਦਾ ਪੁਰਾਣੇ।
ਉਹ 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 ਉਹਦਾ ਇੱਥੇ ਕੋਈ ਕੰਮ ਨਹੀਂ, ਉਹ ਤਾਂ ਸਿਰਫ ਦੱਸਣ ਲਈ ਵੀ ਇੱਥੇ ਨਾ ਅਸੀਂ ਇੰਡੀਆ ਇੱਦਾਂ ਦੇ ਵਰਤਦੇ ਸੀਗੇ।
ਹਾਂ, ਇੰਡੀਆ ਦਾ
ਜਿਹੜਾ ਇੱਥੇ ਟਰੈਕਟਰ ਹੈਗਾ ਕਿ ਨਹੀਂ, ਉਹ ਤਾਂ ਇੰਨਾ ਪਾਵਰਫੁੱਲ ਆ ਕਿ ਛੇ ਫੁੱਟ ਥੱਲੇ ਹਲ ਥੱਲੇ ਛੇ ਫੁੱਟ ਚਲੇ ਜਾਂਦਾ ਤੇ ਉਹ ਇੱਦਾਂ ਤੁਰਿਆ ਜਾਂਦਾ ਜਿੱਦਾਂ ਤੁਹਾਡੇ ਇੰਡੀਆ ਟਰੈਕਟਰ ਚੱਲਦੇ ਕਿ ਨਹੀਂ ਹੈ ਇਹ।
ਹਾਂ, ਫਿਰ ਵੀ ਖਿੱਚ ਲੈਂਦਾ। ਹਾਂਜੀ ਹਾਂਜੀ ਹਾਂਜੀ
ਪਰ ਇਹ ਤਾਂ ਸਿਰਫ ਦਿਖਾਉਣ ਲਈ ਹੈ ਬੱਚਿਆਂ ਨੂੰ ਵੀ ਅਸੀਂ ਇੰਡੀਆ ਇੱਦਾਂ ਦੇ ਟਰੈਕਟਰ ਤੇ ਕੰਮ ਕਰਦੇ
ਇੱਥੇ ਇੱਦਾਂ ਦੇ ਟਰੈਕਟਰ ਸੀਗੇ, ਬਿਲਕੁਲ।
ਉਹ ਇੱਕ ਨਾਈ ਉਹ ਇਹ ਜਿਹੜੇ ਆ ਨਾਈਨਟੀਨ ਥਰਟੀ ਫੋਰਟੀ 'ਚ ਜਿਹੜੇ ਸੀ ਨਾ, ਉਹ
ਹੁੰਦੇ ਸੀਗੇ।
ਹਾਂਜੀ ਹਾਂ, ਪਰਕਿਨ।
ਮੇਰੇ ਜਿਹੜੇ ਸਭ ਸਭ ਤੋਂ ਛੋਟੇ ਜਿਹੜੇ ਮੇਰੇ ਬ੍ਰਦਰ ਆ ਨਾ, ਉਹ ਉਹਨਾਂ ਦੇ ਕੋਲ ਬਹੁਤ ਹੈ ਟਰੈਕਟਰ ਇਹ ਖੜ੍ਹੇ ਪੁਰਾਣੇ। ਉਹਨਾਂ ਨੂੰ ਸ਼ੌਂਕ ਆ ਪੁਰਾਣੀਆਂ ਚੀਜ਼ਾਂ ਕਲੈਕਟ ਕਰਨ ਦਾ।
ਹਾਂ ਜੀ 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 ਜੀ
ਪਰ ਇਹ ਇੱਕ ਫੋਰਡ ਉੱਦਾਂ ਆਪਣੇ ਫੋਰਡ ਜ਼ਿਆਦਾ ਮਸ਼ਹੂਰ ਕਰਕੇ ਨਾ ਇੰਡੀਆ 'ਚ, ਇਹ ਛੋਟਾ ਇਹ ਫੋਰਡ ਪਹਿਲੇ ਜਿਹੜੇ ਫੋਰਡ ਇਹ ਉਹ ਆ ਪਹਿਲਾਂ।
ਹਾਂਜੀ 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 ਪਹਿਲੇ ਸਟਾਰਟਿੰਗ ਦੇ ਫੋਰਡ ਆ ਉਹ ਆਏ।
ਪਰ ਉੱਦਾਂ ਫੋਰਡ ਹੋਰ ਵੀ ਬਹੁਤ
ਇਹ
ਹਾਂ ਹਾਂ ਬਰਾਬਰ, ਹਾਂ ਹਾਂਜੀ ਹਾਂਜੀ
ਹੈਗੇ ਆ ਫੋਰਡ ਲਿਆਂਦੇ, ਛੱਤੀ ਸੌ ਦੂਜੇ ਸਾਰੇ ਹੈਗੇ ਆ। ਪਰ ਇਹ ਜਿਹੜਾ ਜ਼ਿਆਦਾ ਇਹ ਪੁਰਾਣਾ ਸੀ। ਪਰ ਜਿਹੜੇ ਇੱਥੋਂ ਵਾਲੇ ਆ ਟਰੈਕਟਰ, ਉਹਨਾਂ ਦੀ ਕਲੈਕਸ਼ਨ ਜਿਹੜੀ ਆ ਉਹ ਨਾਈਨਟੀਨ ਥਰਟੀ ਤੋਂ ਬਾਅਦ ਦੇ ਕਾਫੀ ਆ ਜਿੱਦਾਂ ਟਰੈਕਟਰ ਫੋਰਡ ਦੇ।
ਉਹ ਸਾਡਾ ਛੋਟਾ ਬ੍ਰਦਰ ਨਹੀਂ ਮਿਲਿਆ ਤੁਸੀਂ,
ਹਾਂ,
ਜੀ ਜੀ
ਉਹ ਕਾਰਾਂ ਦਾ ਬਹੁਤ ਸ਼ੌਕੀਨ ਹੈ। ਉਹਦੇ ਕੋਲ ਤਾਂ ਜਿਹੜਾ ਜਦੋਂ ਕਾਰਾਂ ਸਟਾਰਟ ਹੋਈਆਂ ਸੀਗੀਆਂ ਉੱਨੀ ਸੌ ਦੇ ਵਿੱਚ,
ਹੂੰ
ਉਦੋਂ ਦੀਆਂ ਵੀ ਕਰ ਰਹੇ ਪੁਰਾਣੀਆਂ ਉਹ ਕਲੈਕਸ਼ਨ ਆ, ਬਿਗ ਕਲੈਕਸ਼ਨ।
ਉਦੋਂ ਦੀ ਵੀ ਉਹ ਲਿਆ ਕੇ ਰੱਖੀ ਹੈ। ਬਹੁਤ ਬਿਗ ਕਲੈਕਸ਼ਨ ਐਂਟੀਕ ਕਾਰਾਂ ਦੀ ਹੈਗੀ
ਚਲੋ ਉਹ ਵੀ ਜ਼ਰੂਰੀ ਹੈ ਜੀ, ਜਦੋਂ ਤੁਸੀਂ ਰੱਬ ਨੇ ਸੁਖਾਲਾ ਕੀਤਾ ਹੱਥ ਤਾਂ ਬੰਦੇ ਨੂੰ ਆਪਦੀ ਜ਼ਿੰਦਗੀ 'ਚ ਇੱਕੋ ਹੀ ਮਿਲਣੀ ਹੈ ਤੇ ਸ਼ੌਕ ਪੂਰੇ ਕਰ ਲੈਣੇ ਚਾਹੀਦੇ ਆ।
ਹਾਂਜੀ ਹਾਂਜੀ।
ਸੋ ਜਿਹੜਾ ਮੈਂ ਥੋੜ੍ਹਾ ਜਿਹਾ ਮੈਨੂੰ ਆਪਾਂ ਹੋਰ ਜਾਣਨਾ, ਹੁਣ ਤੁਸੀਂ ਦੇਖੋ ਇੱਥੇ ਬਹੁਤ ਵਧੀਆ ਹੋ ਗਿਆ, ਇੱਥੇ ਤੁਹਾਡਾ ਵੱਡਾ ਨਾਂ, ਬੈਕ ਇਨ ਇੰਡੀਆ we charity ਕੰਮ ਤੁਹਾਡੇ ਚੱਲਦੇ ਰਹਿੰਦੇ ਆ, ਕੋਈ ਇੱਕ ਅੱਧਾ ਕੋਈ ਸ਼ੇਅਰ ਕਰਨਾ?
ਆ। ਮੈਂ ਹੁਣੇ ਹੀ ਆਪਣੇ ਪਿਛਲੇ ਵੀਕ ਇੰਡੀਆ ਤੋਂ ਆਇਆ।
ਹੂੰ
ਮੈਂ ਗਿਆ ਸੀਗਾ ਉੱਥੇ ਓਲਡ ਏਜ ਹੋਮ ਬਣਾਉਣ ਲਈ।
ਜੀ
ਗਿਆ ਤਾਂ ਸੀਗਾ ਵੀ ਉੱਥੇ ਨਾ ਬਿਲਡਿੰਗ ਸ਼ੁਰੂ ਕਰਤੀ ਜਾਊਗੀ ਤਾਂ ਉੱਥੇ ਵੀ ਚਲੋ ਜਿਨ੍ਹਾਂ ਵਿਚਾਰਿਆਂ ਨੂੰ, ਬਜ਼ੁਰਗਾਂ ਨੂੰ, ਔਰਤਾਂ ਨੂੰ ਕੋਈ ਨਹੀਂ ਸਾਂਭਦਾ, ਉੱਥੇ ਫਿਰ ਰਹਿ ਜਾਣਗੇ। ਪਰ ਉੱਥੇ ਜਿਹੜੀ ਰੈੱਡ ਟੇਪ is ਸੋ, ਮਤਲਬ ਉੱਥੇ ਤੁਹਾਡੇ ਰਗਾਂ ਦੇ ਵਿੱਚ ਹੈਗੀ ਕਿ ਨਹੀਂ, ਕਿ ਉਹ ਮੈਨੂੰ ਉਹਨਾਂ ਨੇ ਸੌ ਕੁਐਸਚਨ ਕੀਤੇ ਆ।
ਹੂੰ
ਪਹਿਲਾਂ ਪੈਸਾ ਕਿੱਦਾਂ ਆਉਣਾ, ਕਿੱਥੋਂ ਆਇਆ, ਕਾਹਤੇ ਆਉਣਾ, ਉਹ ਸਾਰਾ ਪਹਿਲਾਂ ਗੌਰਮੈਂਟ ਨਾਲ ਚੈੱਕ ਕਰ ਲਵੇ ਹੈਗਾ। ਤੁਸੀਂ ਐਨ ਜੀ ਓ ਬਣਾਓ, ਐਨ ਜੀ ਓ ਬਣਾਉਣ ਨੂੰ ਤਿੰਨ ਸਾਲ ਲੱਗਣੇ ਆ। ਉਹ ਹੁਣ ਐਨ ਜੀ ਓ ਮੈਂ ਸ਼ੁਰੂ ਕਰਕੇ ਆਇਆ।
ਜੀ ਜੀ
ਐਨ ਜੀ ਓ ਬਣਾਉਣ ਲਈ ਫਿਰ ਗੌਰਮੈਂਟ ਕੋ, ਸੈਂਟਰ ਗੌਰਮੈਂਟ ਕੋ ਆਪਣੇ ਪਰਮਿਸ਼ਨ ਲੈਣੀ ਪੈਂਦੀ ਹੈਗੀ ਆ। ਮੇਰਾ ਖਿਆਲ ਫਾਈਨਾਂਸ ਵਾਲਿਆਂ ਕੋਲ ਜਾਣਾ।
ਹੂੰ ਜੀ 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 ਜੀ
ਫਾਈਨਾਂਸ ਹੁਣ ਕੱਲ੍ਹ ਨੂੰ ਮੈਂ ਜਿੱਦਾਂ ਤੁਹਾਨੂੰ ਦੱਸਿਆ, ਫਾਈਨਾਂਸ ਮਿਨਿਸਟਰ ਜਿਹੜੀ ਸੀਤਾਰਮਨ ਹੈਗੀ ਆ, ਇੱਥੇ ਬੇ ਏਰੀਏ 'ਚ ਆਈ ਆ।
ਹੂੰ ਹੂੰ
ਕੱਲ੍ਹ ਨੂੰ ਇਸ ਹੀ ਬਾਤ, ਇਸ ਹੀ ਟੋਪਿਕ 'ਤੇ ਮੇਰੀ ਉਹਦੇ ਨਾਲ ਮੁਲਾਕਾਤ ਆ ਕਿ ਅਸੀਂ ਜੇ ਛੇਤੀ ਸਾਨੂੰ ਮਨਜ਼ੂਰੀ ਮਿਲ ਜਾਵੇ ਅਤੇ ਉੱਥੇ ਨਕੋਦਰ ਦੇ ਆਲੇ ਦੁਆਲੇ ਕੁਛ ਅਸੀਂ ਓਲਡ ਏਜ ਹੋਮ ਬਣਾਉਣ ਦਾ ਇਰਾਦਾ ਹੈ ਸਾਡਾ ਹੈਗਾ।
ਹੂੰ ਜੀ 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 ਨਹੀਂ, ਬਹੁਤ ਵਧੀਆ ਗੱਲ ਆ ਜੀ ਤੁਸੀਂ ਜਿਹੜਾ ਕਰ ਰਹੇ ਹੋ।
ਇਹ ਇਹ ਪ੍ਰੋਬਲਮ ਹੈਗੀ ਆ ਆਪਣੇ ਕੰਟਰੀਆਂ 'ਚ ਨਾ, ਇਹ ਜਿਹੜੀਆਂ ਵੀ ਹੋਲਡ ਕਰਨਾ ਬਾਹਰਲੇ ਪੈਸੇ ਨੂੰ, ਉਹਨਾਂ ਨੂੰ ਬਾਹਰਲੇ ਬੰਦੇ ਜਿੱਦਾਂ ਕੋ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਹੋਲਡ ਕਰਨ ਦਾ ਨਾ ਨਹੀਂ ਇੱਦਾਂ ਚਾਹੀਦੀਆਂ ਚੀਜ਼ਾਂ।
ਹੂੰ
ਮੈਂ ਫਿਫਟੀਨ ਦੇ ਵਿੱਚ ਐਜ਼ ਅ ਵਲੰਟੀਅਰ ਛੋਟੇ ਨੇ ਭੇਜਿਆ ਸੀ ਮੈਨੂੰ ਆਪਣੇ ਕਾਠਮੰਡੂ, ਨੇਪਾਲ 'ਚ, ਜਦੋਂ ਅਰਥਕੁਇਕ ਆਇਆ ਸੀਗਾ।
ਹੂੰ ਹੂੰ ਜੀ ਜੀ
ਉਹਨਾਂ ਨੂੰ ਲੋਕੀ ਉਹ ਕੁਛ ਨਹੀਂ ਪੁੱਛਦੇ, ਤੁਸੀਂ ਪੈਸਾ ਲਿਆਓ। ਜਦੋਂ ਤੁਹਾਨੂੰ ਬਾਹਰੋਂ ਅਗਲਾ ਤੁਹਾਡੇ ਤੁਸੀਂ ਆਪਣੇ ਇੰਡੀਆ ਤੋਂ ਵੀ ਬੜੇ ਆਪਣੇ ਸਰਦਾਰ ਬਹੁਤ ਜ਼ਿਆਦਾ ਸੇਵਾ ਮੁੰਡੇ ਕਰਦੇ ਸੀ, ਚੰਡੀਗੜ੍ਹ ਤੋਂ ਆਏ ਸੀਗੇ ਅਤੇ ਆਪਣੀ ਆਹ ਇੰਗਲੈਂਡ ਵਾਲਾ ਕੀ ਆ ਮੁੰਡੇ ਦਾ ਨਾਂ, ਜਿਹੜੇ ਆ ਜਿਹੜੇ
ਕੁਛ ਆ ਹੀ ਰਿਹਾ। ਹੂੰ ਹੂੰ ਹੂੰ
ਖਾਲਸਾ ਏਡ ਵਾਲੇ।
ਖਾਲਸਾ
ਖਾਲਸਾ ਏਡ ਵਾਲਿਆਂ ਨੇ ਵੀ ਉੱਥੇ ਬੜੀ ਕਰਦੇ ਸੀਗੇ। ਪਰ ਉਹ ਇਹ ਇਹ ਆਪਣੇ ਇਹ ਮੁਲਕਾਂ ਨੂੰ ਇਹ ਬਹੁਤ ਸੌਖਾ ਕੋਈ ਨਾ ਕੋਈ ਤਰੀਕਾ ਲੱਭਣਾ ਚਾਹੀਦਾ ਵੀ ਜੇ ਇਕੱਲਾ ਬਾਹਰਲਾ ਕੋਈ ਹੈਲਪ ਕਰਨੀ ਮੰਗਦਾ ਆ, ਉਹ ਜ਼ਰੂਰ ਉਹਦੇ ਲਈ ਕੋਈ ਸੌਖਾ ਤਰੀਕਾ ਚਾਹੀਦਾ।
ਜੀ।
ਇਹ ਨਹੀਂ ਵੀ ਫੰਡ ਕਿੱਥੋਂ ਆਏ, ਕੀ ਹੋਇਆ ਜਿੱਦਾਂ ਨਾ।
ਨਹੀਂ, ਹੁਣ ਬਿਲਕੁਲ ਤੁਸੀਂ ਜਾਇਜ਼ ਪੁਆਇੰਟ ਆ ਤੇ ਹੁਣ ਮੌਕਾ ਵੀ ਬੜਾ ਵਧੀਆ ਬਾਈ ਜੀ ਹੋਰਾਂ ਨੇ ਮਿਲਣਾ ਤੇ ਜ਼ਰੂਰ ਇਹ ਪੁਆਇੰਟ ਰੇਜ ਕਰਨਗੇ ਫਾਈਨੈਂਸ ਮਿਨਿਸਟਰ ਕੋਲੇ।
ਨਹੀਂ, ਕਰਾਂਗੇ ਤਾਂ ਸਹੀ, ਪਰ ਇੱਦਾਂ ਉੱਥੇ ਰੈਡ ਟੇਪ ਜਿਹੜੀ ਥੱਲੇ ਹੈਗਾ ਨਹੀਂ, ਇਹ ਜਿਹੜੀ ਵੈਸਟਰਨ ਸੁਸਾਇਟੀ ਦੇ ਵਿੱਚ ਸਦਾ ਆ ਕਿ ਤੁਹਾਡੀ they help you to develop a business,
ਹੂੰ ਹੂੰ
They happy to help you.
ਤੇ India they hinder you, they puts stop to everything you know ਜਿੰਨਾ ਚਿਰ ਤੁਸੀਂ ਅ, ਅੱਵਲ ਤਾਂ ਤੁਸੀਂ ਫੈਡ ਅਪ ਹੋ ਕੇ ਤੁਸੀਂ ਛੱਡ ਆਉਂਦੇ ਹੈਗੇ ਆ।
ਹੂੰ ਬਿਲਕੁਲ।
ਹੁਣ ਜਿੱਦਾਂ ਇਸ ਵੇਲੇ ਸੀਗਾ, ਅਗਰ ਮੈਨੂੰ ਲਾਣ ਦਿੰਦੇ, ਮੇਰੇ ਕੋ ਮੇਰੇ ਕੋ ਵੀਹ ਪੱਚੀ ਕਰੋੜ ਉੱਥੇ ਮੈਂ ਖਰਚਣ ਦਾ ਮੇਰਾ ਇਰਾਦਾ ਸੀਗਾ ਵੀ ਮੈਂ ਚਲੋ ਖਰਚ ਦਿੰਦਾ ਹੈਗਾ, ਉੱਦਾਂ ਹੀ ਆ ਗਿਆ ਹੈਗਾ।
ਜੀ ਜੀ ਹੂੰ
ਉਹ ਮੇਰਾ ਇੱਕ ਬ੍ਰਦਰ ਤਾਂ ਕਹਿੰਦਾ ਹੈਗਾ, ਜਿਹੜਾ ਬਿਜ਼ਨਸ ਦੂਜਾ ਸੰਭਾਲਦਾ, ਉਹ ਕਹਿੰਦਾ ਫੋਰਗੇਟ ਕਰ ਦਿਓ ਹੈਗਾ ਜੇ ਨਹੀਂ ਇੰਨਾ ਤਾਂ। ਪਰ ਫਿਰ ਵੀ ਕਈ ਵਾਰੀ ਤੁਹਾਨੂੰ ਤੁਹਾਨੂੰ ਚੰਗਾ ਲੱਗਦਾ ਕਿ ਤੁਸੀਂ ਹੈ ਨਾ ਅ, ਤੁਸੀਂ ਉਸ ਥਾਂ ਨੂੰ ਕੁਛ ਦਿਓ ਜਿਨ੍ਹਾਂ ਨੇ ਤੁਹਾਨੂੰ ਬਹੁਤ ਕੁਛ ਦਿੱਤਾ,
ਕਿਉਂਕਿ ਆਪਾਂ ਪੰਜਾਬ ਤੋਂ ਆਏ ਹਾਂ, ਜ਼ਰੂਰੀ ਹੈ ਇਹ ਵੀ ਗੱਲਾਂ।
ਜੀ ਜੀ
ਕਿਉਂਕਿ ਅਸੀਂ ਉੱਥੋਂ ਵਿੱਦਿਆ
ਹੂੰ
ਫ੍ਰੀ ਲੈ ਕੇ ਆਏ ਹਾਂ ਔਰ ਅਸੀਂ ਜਿਹੜੇ ਹੈਗੇ ਕਿ ਨਹੀਂ ਅ, ਉਸ ਦਿੱਤੀ ਹੋਈ ਵਿੱਦਿਆ ਦੇ ਕਰਕੇ ਹੀ ਮਤਲਬ ਸਕਸੈਸਫੁਲ ਹੋਏ ਹੈਗੇ ਆ।
ਬਿਲਕੁਲ। ਹੂੰ
ਮੇਰੀ ਤਾਂ ਮਤਲਬ ਇੱਕ ਬੜੀ ਇੰਟਰਸਟਿੰਗ ਕਹਾਣੀ ਫਾਦਰ ਦੱਸਦਾ ਹੁੰਦਾ ਕਿ ਫਾਦਰ ਰੁੜਕੇ ਗਿਆ ਤਾਂ ਉੱਥੇ ਇੱਕ ਬ੍ਰਾਹਮਣ ਮਿੱਤਰ ਸੀ ਫਾਦਰ ਦਾ, ਤੇ ਉਹ ਕਹਿੰਦਾ, ਸਰਦਾਰ ਜੀ, ਫੁਲਕਾ ਅੱਜ ਮੇਰੇ ਖਾਇਓ।
ਹੂੰ ਜੀ ਜੀ ਜੀ
ਰਾਤ ਦਾ ਗਿਆ, ਕਹਿੰਦਾ, ਸਰਦਾਰ ਜੀ, ਜਦ ਕੋਈ ਘਰ ਬਣਾਈਏ ਤਾਂ ਨੀਂਹ ਪੱਕੀ ਰੱਖੀ ਦੀ ਆ।
ਜੀ
ਉਹ ਕਹਿੰਦਾ, ਮੈਂ ਤਾਂ ਘਰ ਹੀ ਨਹੀਂ ਕੋਈ ਬਣਾਉਣਾ।
ਹੂੰ
ਕਹਿੰਦਾ, ਬਣਾਉਣਾ ਤਾਂ ਹੈ ਪਰ ਤੈਨੂੰ ਪਤਾ ਨਹੀਂ।
ਹੂੰ
ਉਹ ਕਹਿੰਦਾ ਵੀ ਮੈਨੂੰ ਹੀ ਨਹੀਂ ਪਤਾ। ਕਹਿੰਦਾ ਭਈ ਜੱਟਾਂ ਨੂੰ ਆਦਤ ਆ ਵੀ ਆ ਚਾਰ ਕਨਾਲ ਨਾਲ ਦੇ ਲੈ ਲਈਏ, ਹੋਰ ਚਾਰ ਕਨਾਲ ਨਾਲ ਦੇ ਲੈ ਲਈਏ, ਭਈ ਤੇਰੇ ਪੰਜ ਮੁੰਡੇ ਆ, ਇਹਨਾਂ ਨੂੰ ਪੜ੍ਹਾ ਦੇ।
ਨਾਲ ਲੱਗ ਜੀ। ਹਾਂਜੀ ਹਾਂਜੀ ਜੀ ਜੀ ਹਾਂ,
ਛੇ ਆ।
ਨਹੀਂ, ਉਦੋਂ ਪੰਜ ਸੀਗੇ।
ਚਾਚਾ ਉਦੋਂ, ਸੌਰੀ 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 ਭਾਈ।
ਜਿਹੜਾ ਉਸ ਸਮੇਂ ਦੀ ਗੱਲ ਆ।
ਉਹ ਉਹ ਕਹਿੰਦੇ ਵੀ ਪੰਜ ਮੁੰਡੇ ਆ, ਵੀ ਤੂੰ ਇਹਨਾਂ ਨੂੰ ਵਿੱਦਿਆ ਦੇ ਦੇ। ਉਹ ਫਾਦਰ ਨੇ ਉੱਦਣ ਹੀ ਆ ਕੇ ਸ਼ਹਿਰ ਤੋਂ ਦੂਰ ਸੀਗੇ, ਜ਼ਮੀਨ ਵੇਚ ਕੇ ਸ਼ਹਿਰ 'ਚ ਲੈ ਲਈ।
ਅੱਛਾ।
ਹੁਣ ਵੀ ਮਹਿਤਪੁਰ ਨਕੋਦਰ ਦੇ ਨਾਲ ਆ, ਜਿੱਥੇ ਕਿ ਸਾਨੂੰ ਮਤਲਬ ਵਿੱਦਿਆ ਉਹ ਫਾਦਰ ਨੇ ਦਿੱਤੀ ਵੀ ਇੱਦਾਂ ਵੀ ਕਹਿਣਾ ਪੜ੍ਹਾਉਣਾ ਜ਼ਰੂਰੀ ਨਹੀਂ, ਜੇ ਕੋਈ ਨਿਆਣਾ ਨਹੀਂ ਪੜ੍ਹਨਾ ਉਹਨੂੰ ਇੰਨਾ ਤੰਗ ਕਰਨਾ ਕਿ ਉਹਨੂੰ ਕਹਿਣਾ ਮੈਂ ਪੜ੍ਹਨਾ ਹੀ ਲੱਗ ਪੈਣਾ।
ਹੂੰ ਹੂੰ
ਸੋ ਸਾਨੂੰ ਉਸ ਇੰਡੀਆ ਨੇ ਬਹੁਤ ਕੁਝ ਦਿੱਤਾ, ਤਾਂ ਜੇ ਸਾਡਾ ਵੀ ਕੁਛ ਉੱਥੋਂ ਥੋੜ੍ਹਾ ਵਾਲਾ ਹੋ ਜਾਵੇ ਤਾਂ ਵਧੀਆ ਗੱਲ।
ਫਰਜ਼ ਬਣਦਾ ਹੁਣ। ਹੂੰ ਨਹੀਂ ਨਹੀਂ ਨਹੀਂ, ਬਹੁਤ ਸੋਹਣੀ ਸੋਚ ਆ ਜੀ, ਬਹੁਤ ਵਧੀਆ ਕਾਰਜ ਕਰ ਰਹੇ ਹੋ। ਮੈਨੂੰ ਪਤਾ ਤੁਹਾਡੇ ਰੁਝੇਵੇਂ ਬਹੁਤ ਆ ਤੇ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਨਾਲ ਗੱਲਬਾਤ ਕੀਤੀ ਤੇ ਅਸੀਂ ਨਾਲ ਨਾਲ ਸਾਰੀਆਂ ਚੀਜ਼ਾਂ ਦਿਖਾਉਣੀਆਂ। ਸੋ ਕੋਸ਼ਿਸ਼ ਕਰਾਂਗੇ ਜੀ ਤੁਸੀਂ ਤੁਹਾਡੇ ਹਰ ਕਾਰਜ ਨੂੰ, ਜੋ ਵੀ ਚੰਗਾ ਕਾਰਜ ਕਰੋ, ਅਸੀਂ ਜਿੰਨਾ ਕੁ ਆਪਣੇ ਮੀਡੀਆ ਜ਼ਰੀਏ ਉਹਨੂੰ ਦੱਸ ਸਕੀਏ, ਲੋਕਾਂ ਤੱਕ ਪਹੁੰਚਾ ਸਕੀਏ, ਤਾਂ ਕਿ ਲੋਕਾਂ ਨੂੰ ਹੋਰ ਇੰਸਪੀਰੇਸ਼ਨ ਮਿਲੇ ਤੇ ਹੋਰ ਵੀ ਲੋਕ ਅੱਗੇ ਆਉਣ। ਪਰ ਇੱਥੋਂ ਜਿਹੜੇ ਸਾਡੇ ਦਰਸ਼ਕ ਆ, ਸਾਡੇ ਦਰਸ਼ਕਾਂ ਨੂੰ ਜ਼ਰੂਰ ਆ ਦੋ ਚਾਰ ਗੱਲਾਂ ਜ਼ਰੂਰ ਗ੍ਰਹਿਣ ਹੋਣਗੀਆਂ ਵੀ ਕਿਵੇਂ ਭਰਾਵਾਂ ਦਾ ਏਕਾ ਬਰਕਤ ਕਰਦਾ, ਤੇ ਜੇ ਤੁਸੀਂ ਸਾਫ਼ ਨੀਅਤ ਸਪਸ਼ਟ ਨੀਤੀ ਲੈ ਕੇ ਚੱਲਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਇਹ ਨਾਲ ਲੱਗਦੀਆਂ ਜ਼ਮੀਨਾਂ ਜਮੂਨਾਂ ਤੇ ਗਿਣਤੀਆਂ ਅੰਕੜੇ ਤਾਂ ਅੰਕੜੇ ਤਾਂ ਥੋੜ੍ਹੇ ਪੈ ਜਾਂਦੇ ਆ। ਤੇ ਤੀਜੀ ਗੱਲ ਇਹ ਆ ਵੀ ਜਦੋਂ ਤੁਸੀਂ ਮਕਾਮ ਤੇ ਪਹੁੰਚ ਜਾਂਦੇ ਹੋ ਉਸ ਟਾਈਮ ਤੇ ਪਰਿਵਾਰ ਨੂੰ ਜੋੜ ਕੇ ਰੱਖਣਾ, ਬੱਚਿਆਂ ਨੂੰ ਜੋੜ ਕੇ ਰੱਖਣਾ ਤੇ ਨਿਮਰਤਾ ਰੱਖਣੀ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇੱਕ ਆਮ ਬੰਦੇ ਦੇ ਹਿੱਸੇ ਨਹੀਂ ਆਉਂਦੀ। ਮੇਰੇ ਵਰਗਾ ਨਾਲ ਲੱਗਦੀ ਇੱਕ ਕਿੱਲਾ ਵੀ ਲੈ ਲੇ ਤਾਂ ਸ਼ਾਇਦ ਮੈਨੂੰ ਲੱਗਦਾ ਪਿੰਡ 'ਚ ਬੈਠਣਾ ਦੁ- ਦੁਰਲਭ ਕਰ ਦਿੰਦਾ ਕਿਸੇ ਨਾ ਕਿਸੇ ਦਾ।
ਤੇ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ, ਮੇਰੇ ਸਭ ਤੋਂ ਜਿਹੜੇ ਛੋਟੇ ਤੋਂ ਵੱਡਾ ਭਰਾ ਕਰਨੈਲ ਸੰਧੂ ਆ ਨਾ, ਉਹ ਉਹਨਾਂ ਦਾ ਜਿਹੜਾ ਮੈਜੋਰਟੀ ਜਿਹੜਾ ਸਾਰੀ ਉਹਦੀ ਸੋਚ ਸੀ, ਪਹਿਲਾਂ ਉਹ ਆਇਆ ਸੀ, ਉਹ ਛੋਟੇ ਹੁੰਦੇ ਆ ਗਿਆ ਸੀ, ਪਰ ਸਭ ਤੋਂ ਜੋ ਵੀ ਉਹਨੇ ਕੀਤਾ, ਉਹ ਉਹ ਉਹਨੇ ਉਹਨੇ ਸਾਰਾ ਕੁਛ ਕੰਟਰੋਲ ਕੰਟਰੋਲ ਰੱਖਿਆ, ਜਿਹੜਾ ਵਧੀਆ ਤਰੀਕੇ ਨਾਲ ਜਿੱਦਾਂ ਰੱਖੀਦਾ ਨਾ, ਇੱਦਾਂ ਸਾਰੀ ਫੈਮਿਲੀ ਦਾ ਅਤੇ ਸਾਰਾ ਕੁਛ ਕੰਟਰੋਲ ਉਹਨੇ ਜਿੱਦਾਂ ਵਧੀਆ ਤਰੀਕੇ ਨਾਲ ਸਾਰਾ ਕੁਛ ਸੰਭਾਲਿਆ ਸਭ ਤੋਂ ਜ਼ਿਆਦਾ।
ਹੂੰ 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 ਜੀ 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 ਚੇਨ ਬਣ ਗਈ, ਕੜੀ ਬਣ ਗਈ ਬਸ। ਹਾਂ ਹੂੰ ਬਹੁਤ ਵੱਡੀ ਗੱਲ ਆ। ਅਸੀਂ ਜ਼ਰੂਰ ਉਹਨਾਂ ਦੇ ਦਰਸ਼ਨ ਵੀ ਤੁਹਾਨੂੰ ਫੋਟੋ ਜ਼ਰੀਏ ਕਰਵਾਵਾਂਗੇ, ਪਰ ਅੱਜ ਸਾਡੇ ਕਿਸਮਤ ਨਹੀਂ ਸੀ ਵੀ ਉਹ ਅੱਜ ਨਹੀਂ ਸੀ ਇੱਥੇ ਮਿਲੇ, ਤੇ ਪਰ ਸਾਨੂੰ ਸਰਦਾਰ ਸਤਨਾਮ ਸਿੰਘ ਤੇ ਸਰਦਾਰ ਸੁਖਦੇਵ ਸਿੰਘ ਅੱਜ ਮਿਲੇ ਆ ਇੱਥੇ, ਬੜੀ ਵਧੀਆ ਲੱਗਿਆ ਗੱਲਬਾਤ ਕਰਨ ਦਾ। ਤੇ ਜ਼ਰੂਰ ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ, ਦਿਖਾਉਂਦੇ ਰਵਾਂਗੇ। ਤੇ ਤੁਸੀਂ ਵੀ ਦੁਆ ਅਰਦਾਸ ਕਰਿਓ ਜੇ ਸੰਧੂ ਫੈਮਿਲੀ ਅੱਜ ਇਸ ਮਕਾਮ ਤੇ ਪਹੁੰਚ ਕੇ ਆਪਾਂ ਨੂੰ ਵੀ ਬੈਕ ਕਰ ਰਹੀ ਹੈ, ਤਾਂ ਜਿਵੇਂ ਜਿਵੇਂ ਤਰੱਕੀ ਕਰਨਗੇ ਤਾਂ ਉਹਦੇ ਨਾਲ ਅਸੀਂ ਆਪੇ ਹੀ ਤਰੱਕੀ ਕਰਦੇ ਜਾਵਾਂਗੇ, ਸਾਨੂੰ ਆਪੇ ਕੁਛ ਨਾ ਕੁਛ ਮਿਲਦਾ ਜਾਊਗਾ, ਕਿਉਂਕਿ ਇਹਨਾਂ ਦੇ ਫਲਸਫੇ 'ਚ ਬਾਬੇ ਨਾਨਕ ਦਾ ਫਲਸਫਾ ਹੈਗਾ ਤੇ ਇਹ ਕਾਇਮ ਵੀ ਰਵੇ, ਇਹੀ ਦੁਆ ਕਰਾਂਗੇ ਜੀ। ਜਾਂਦੇ ਜਾਂਦੇ ਸਾਡੇ ਆਸਟ੍ਰੇਲੀਆ ਵਾਸੀਆਂ ਨੂੰ ਕੁਛ ਸੁਨੇਹਾ?
ਮੈਂ ਤਾਂ ਬਈ ਆਸਟ੍ਰੇਲੀਆ ਵਾਸੀਆਂ ਨੂੰ ਇਹ ਕਹੂੰਗਾ ਕਿ ਖੁਸ਼ ਰਹੋ, ਤਰੱਕੀ ਕਰੋ, ਆਪਣਾ ਆਪਣੇ ਪਰਿਵਾਰ ਦਾ ਨਾਂ ਉੱਚਾ ਕਰੋ।
ਨਹੀਂ ਨਹੀਂ ਕੋਈ ਨਹੀਂ।
ਅਤੇ ਜਿੱਦਾਂ ਅਸੀਂ ਸਾਡੇ ਫਾਦਰ ਹੁਣਾਂ ਦੀ ਸੋਚ ਸੀ ਵੀ ਖੇਤੀ ਵਿੱਚ ਹੀ ਤਰੱਕੀ ਮਿਲਦੀ ਆ, ਤੁਸੀਂ ਵੀ ਖੇਤੀ ਵਿੱਚ ਬੜੀ ਛੇਤੀ ਤਰੱਕੀ ਕਰ ਸਕਦੇ ਆ, ਜਿੱਦਾਂ ਕਿ ਮੇਰੀ ਫੈਮਿਲੀ ਨੇ ਕੀਤੀ ਆ। ਸੋ ਭਰਾਓ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। Thank you very much.
ਮੇ- ਮੇਰਾ ਤਾਂ ਇਹੀ ਕਹਿਣਾ ਜੀ ਕਿ ਕਿਸੇ ਨੂੰ, ਆਪਾਂ ਸਾਰੇ ਇਮੀਗ੍ਰੈਂਟ ਆ ਬਾਹਰਲੇ ਮੁਲਕਾਂ 'ਚ, ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ।
ਜੀ। ਹੂੰ
ਉਹ ਕੋਈ ਵੀ ਕਦੋਂ ਵੀ ਬਾਹਰਲੇ ਮੁਲਕਾਂ 'ਚ ਆਪਾਂ ਤਰੱਕੀ ਕਰ ਸਕਦੇ ਹਾਂ, ਉਹ ਕੋਈ ਵੀ ਕਿਸੇ ਵੀ ਮੁਕਾਮ ਤੇ ਬੰਦਾ ਪਹੁੰਚ ਸਕਦਾ।
ਬਿਲਕੁਲ ਬਿਲਕੁਲ ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਸੁਨੇਹਾ ਸਾਡੇ ਜਿਹੜੇ ਅ, ਦਰਸ਼ਕਾਂ ਨੂੰ ਮਿਲਿਆ ਤੇ ਉਮੀਦ ਆ ਤੁਸੀਂ ਵੀ ਅਮਲ ਕਰੋਗੇ ਇਸ ਦੇ ਉੱਤੇ ਤੇ ਈਰਖਾ, ਜਲਣ, ਫਾਲਤੂ ਦੀਆਂ ਚੀਜ਼ਾਂ ਤੇ ਐਨਰਜੀ ਵੇਸਟ ਕਰਨ ਨਾਲੋਂ ਬਿਹਤਰ ਆ ਵੀ ਤੁਸੀਂ ਵੀ ਅੱਗੇ ਵਧੋ ਤੇ ਨਾਲ ਦਿਆਂ ਨੂੰ ਵੀ ਨਾਲ ਲੈ ਚੱਲੋ।
ਹਾਂਜੀ।
ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਪੇਂਡੂ ਆਸਟ੍ਰੇਲੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਸਿੱਖ ਸਰਦਾਰਾਂ ਵਾਸਤੇ, ਪੰਜਾਬੀਆਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਕਿ ਅਮਰੀਕਾ ਦੇ ਅਮਰੀਕਾ ਵਰਗੇ ਮੁਲਕ 'ਚ ਜਾ ਕੇ, ਕੈਲੀਫੋਰਨੀਆ ਸ਼ਹਿਰ ਦੇ ਅੰਦਰ, ਜਿੱਥੇ ਲੋਕ ਕੰਮ ਵਗੈਰਾ ਕੰਮ ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ ਹੈ ਆਮ ਲੋਕਾਂ ਦਾ, ਐਡੇ ਐਡਵਾਂਸ ਮੁਲਕ ਦੇ ਵਿੱਚ, ਐਡੇ ਐਡਵਾਂਸ ਸ਼ਹਿਰ ਦੇ ਵਿੱਚ, ਉੱਥੇ ਜਾ ਕੇ ਪੈਂਹਠ ਹਜ਼ਾਰ ਖੱਤੇ ਦੀ ਫਾਰਮਿੰਗ ਕਰਨਾ, ਖੇਤੀ ਕਰਨਾ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਰੱਬ ਦੀ ਮਿਹਰ ਹੈ ਸੰਧੂ ਫੈਮਿਲੀ ਦੇ ਉੱਤੇ। ਮੈਨੂੰ ਲੱਗਦਾ ਹੈ ਕਿ ਕੈਲੀਫੋਰਨੀਆ ਦੀ ਸਭ ਤੋਂ ਜਿਹੜੀ ਰਿਚ ਫੈਮਿਲੀ ਹੈ ਜਾਂ ਰਿਚ ਜਿਹੜਾ ਪਰਿਵਾਰ ਹੈ, ਉਹ ਸੰਧੂ ਪਰਿਵਾਰ ਹੀ ਹੋਏਗਾ। ਇੰਨੇ ਜ਼ਿਆਦਾ ਅਮੀਰ ਤੇ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ, ਉਹ ਹੀ ਬਹੁਤ ਹੀ ਲੈਵਲ ਦਾ ਤੇ ਬਹੁਤ ਹੀ ਲਗਜ਼ਰੀ ਕਿਸਮ ਦਾ ਹੈ। ਤੇ ਅਸੀਂ ਉਹੀ ਦੇਖ ਰਹੇ ਹਾਂ ਨਾ ਕਿ ਜਦੋਂ ਚੜ੍ਹਦੇ ਪੰਜਾਬ ਦਾ ਜਾਂ ਕੋਈ ਲਹਿੰਦੇ ਪੰਜਾਬ ਦਾ ਭਰਾ ਬਾਹਰ ਜਾ ਕੇ, ਕਿਸੇ ਦੂਸਰੇ ਮੁਲਕ 'ਚ ਜਾ ਕੇ ਆਪਣੇ ਮੁਲਕ ਨੂੰ ਰਿਪਰੈਜ਼ੈਂਟ ਕਰਦਾ ਤੇ ਨਾਂ ਰੋਸ਼ਨ ਕਰਦਾ ਤੇ ਬੜਾ ਚੰਗਾ ਲੱਗਦਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।